ਤੇਰੇ ਬਰਾਬਰ ਬੰਦਾ ਮੁੰਡਾ ਕੰਮ ਕਰ ਲੂ ਅੱਜ ਦੀ ਪਨੀਰੀ? ਨਹੀਂ ਕਰ ਸਕਦਾ।
ਕਰ ਲੈਣਾ।
ਤੇਰੇ ਬਰਾਬਰ।
ਮੇਰੇ ਬਰਾਬਰ ਕਰ ਲੈਣਾ।
ਕਿੱਥੋਂ ਕਰ ਲੈਣਾ ਯਾਰ ਤੇਰੇ ਬਰਾਬਰ? ਨਸ਼ੇ ਨਾਲ ਤਾਂ ਮਾਰੇ ਪਏ ਆ। ਹੈਂ? ਤਾਇਆ ਟਿਕਦਾ ਨਹੀਂ ਹੈਗਾ। ਸਹੀ ਗੱਲ ਆ।
ਮੈਂ ਤੈਨੂੰ ਦੱਸਾਂ ਮੈਂ ਆਪਦੀ ਗੱਲ ਕਰਦਾ ਅੱਜ।
ਜਿੰਨਾ ਤੂੰ ਕੰਮ ਕਰਦਾ।
ਮੈਂ ਗੋਡੀ ਕਰਕੇ ਆਇਆ ਵੇਲਾਂ।
ਤੇ ਫੇਰ ਉਹੀ ਤਾਂ ਗੱਲ ਆ।
ਤੇ ਸਵੇਰਾ ਉੱਠਣ ਲੱਗ ਗਿਆ, ਛਾਤੀ ਨੂੰ ਜਾ ਕੇ ਉੱਤੋਂ ਫੜ ਲਿਆ ਮੈਨੂੰ।
ਤਾਂ ਪਿਛਲਾ ਪਿੰਡ ਤੇਰਾ ਕਿਹੜਾ ਵਾ ਜਿੱਥੇ ਸਾਈਕਲ ਤੇ ਜਾਂਦਾ ਹੁੰਦਾ ਤੂੰ?
ਕਿਲੀਵਾੜਾ।
ਕਿਲੀਵਾੜਾ। ਬਈ ਸਾਈਕਲ ਤੇ ਹੀ ਜਾਂਦਾ, ਸਾਈਕਲ ਤੇ ਹੀ ਆਉਂਦਾ, ਦੇਖ ਲਾ।
60 ਕਿਲੋਮੀਟਰ।
60 ਕਿਲੋਮੀਟਰ ਵਾਟ ਜਾਣ ਦੀ ਤੇ 60 ਹੀ ਆਉਣ ਦੀ। ਦੇਖ ਲਾ, ਕੋਈ ਬੱਸ ਤੇ ਨਹੀਂ, ਕੋਈ ਲੈਣਾ ਨਹੀਂ। ਤੇ ਹੁਣ ਵੀ ਸਾਈਕਲ ਤੇ ਹੀ ਆਇਆ। ਸਾਈਕਲ ਹੀ ਹੁੰਦਾ ਇਹੀ ਤਾਏ ਦਾ ਪਲਸਰ। ਨਹੀਂ, ਲੱਤਾਂ ਬਾਹਾਂ ਸਹੀ ਰਹਿੰਦੀਆਂ ਤਾਂ, ਹਨਾ? ਆਹ ਮੋਟਰਸਾਈਕਲ ਚਲਾਉਣ ਨਾਲ ਨਾ ਜਮਾਂ ਹੀ ਗੋਡੇ ਰਹਿ ਜਾਂਦੇ ਬੰਦੇ ਦੇ।
ਮੈਂ ਵੇਲਾਂ ਪਹਿਲੋਂ ਗੁੱਡਿਆ ਵੇਲਾਂ।
ਹਾਂ।
ਫੇਰ ਗੁੱਡ ਕੇ ਵੇਲਾਂ, ਫੇਰ ਗੁਆਰਾ, ਫੇਰ ਉਰਾ ਪਰਾ ਪਾਣੀ ਡਾਹਿਆ। ਏਦਾਂ ਕਰ ਕਰ ਕੇ ਹੁਣ ਆਇਆ ਵਿਹਲਾ ਹੋ ਕੇ, ਫੇਰ ਗੋਹਾ ਸੁੱਟਿਆ।
ਤੇ ਫੇਰ ਹੁਣ ਚੱਲਿਆ ਦਵਾਈ ਲੈਣ।
ਦਵਾਈ ਆਪਾਂ ਕਮਜ਼ੋਰੀ ਦਾ ਉਹ ਕੈਪਸੂਲ ਜਿਹਾ ਲਾਉਣੇ ਆ ਤੇ ਇੱਕ ਸ਼ੀਸ਼ੀ ਲਾਉਣੀ ਪੀਣ ਵਾਲੀ, ਹਾਜ਼ਮਾ ਸੁਧਰ ਬਗੈਰ।
ਠੀਕ ਆ।
ਜਦ ਗੜਬੜੀ ਢਿੱਡ ਵਿੱਚ ਗੜ ਗੜ ਹੁੰਦੀ, ਮੈਂ ਇੱਕ ਸ਼ੀਸ਼ੀ ਪੀਤੀ ਆ ਤੇ ਠੀਕ ਹੋ ਗਿਆ।
ਠੀਕ ਆ। ਕਈ ਵਾਰੀ ਖਾਣ ਪੀਣ ਨਾਲ ਵੀ ਹੋ ਜਾਂਦਾ ਹੁੰਦਾ। ਹੈਂ?